ਜੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਲੰਗਰ ਦੀ ਸੇਵਾ ਲੈ ਕੇ ਚੱਲੇ ਆ ਸ਼੍ਰੀ ਫਤਿਹਗੜ੍ਹ ਸਾਹਿਬ, ਪਿੰਡ ਮੱਠੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਹਿੰਦੇ ਐਨ ਆਰ ਆਈ ਵੀਰ ਵੀ ਬਾਹਰੋਂ ਪਹੁੰਚੇ ਹੋਏ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਨਿਸ਼ਾਨ ਸਾਹਿਬ ਝੂਲਦੇ ਪਏ ਨੇ। ਤੇ ਸਾਰੇ ਟਰੈਕਟਰ ਟਰਾਲੀਆਂ ਤਿਆਰ ਨੇ, ਬਸ ਥੋੜੀ ਦੇਰ ਤੱਕ ਚਾਲੇ ਪਾਵਾਂਗੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਪਿੰਡ ਮੱਠੀ। ਤੇ ਕਹਿੰਦੇ ਸਾਡੇ ਕੈਮਰਾਮੈਨ ਜਦੇ ਪਹੁੰਚ ਚੁੱਕੇ ਨੇ। ਤੇ ਉਧਰ ਸਾਹਮਣੇ ਆ ਰਿਹਾ ਬਾਈ ਜੱਸ ਸਰਪੰਚ। ਕੱਟੇ ਨੂੰ ਇਗਨੋਰ ਕਰਿਓ, ਸਰਕਾਰੂ ਆ ਜੱਸ ਆ ਰਿਹਾ। ਕਹਿੰਦੇ ਜੱਸ, ਇਹ ਵੀ ਸਰਕਾਰੀ ਆ ਜੀ, ਸਰਪੰਚ ਸਾਹਿਬ ਦਾ ਮੁੰਡਾ ਇਹ। ਇਹ ਬੰਦਾ ਤੁਹਾਨੂੰ ਸ਼ਹੀਦੀ ਜੋੜ ਮੇਲ ਤੇ ਮਿਲੂਗਾ। ਜੇ ਕਿਸੇ ਨੇ ਫੋਟੋ ਖਿਚਾਉਣੀ ਹੋਵੇ ਤਾਂ ਬੰਦੇ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਮੱਠੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਸੰਗੇ ਦੁੱਧ ਦੇਖੋ।
ਆਹ ਦੇਖੋ ਜੀ, ਮੱਠੀ ਪਿੰਡ ਦੇ ਜਵਾਕ, ਦੁੱਧ ਦੀ ਸੇਵਾ ਲਗਾਤਾਰ ਚੱਲ ਰਹੀ ਹੈ। ਤੇ ਦਮਾਲਾ ਦੇਖੋ, ਮੁੰਡੇ ਨੇ ਕਿੱਡਾ ਸੋਹਣਾ ਸਜਾਇਆ।
ਕਾਲੇ।
ਕਰੀ ਜਾਓ ਧਰਨੇ ਨਹੀਂ ਯਾਰ ਭਾਂਡੇ। ਚਲੋ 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 ਚਲੋ, ਭਾਂਡੇ ਸਾਰੇ ਜਿਹੜੇ ਖਾਲੀ ਹੁੰਦੇ ਨੇ ਵੀ ਨਾਲ ਲੱਗਦੇ ਇਕੱਠੇ ਕਰ ਕਰਕੇ ਉਹ ਟਰਾਲੀ ਦੇ ਪਿੱਛੇ ਲਿਆ ਕੇ ਧਰੀ ਜਾਓ।
ਪ੍ਰਥਮ ਭਗਉਤੀ ਸਿਮਰਤ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾ ਹੋਇ ਸਹਾਇ। ਅਰਜਨ ਹਰਗੋਬਿੰਦ ਸਿੰਘ ਸੇ ਰਾਇ ਸਾਹਿਬ ਧਿਆਈਐ ਜੋ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਆ ਕਰਨਾ ਨ ਦਿਆ ਧਾਇ। ਸਾਥ ਥਾਈ ਹੋਇ ਸਾਹਿਬ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਾਥ ਥਾਈ ਹੋਇ ਸਾਹਿਬ ਦਸਾਂ ਪਾਤਸ਼ਾਹ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਐ ਨਿਮਾਣੇ ਮਾਣ ਗੁਰੂ ਨੇ ਤਾਣੇ ਤਾਨ ਨੇ ਉਤੋਂ ਕੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਪਾਤਸ਼ਾਹ। ਧੰਨ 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 ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ, ਸਮੂਹ ਸਿੰਘੋ ਸ਼ਹੀਦੋ ਆਪ ਜੀਆਂ ਦੇ ਸਥਾਨ ਪਰ ਫਤਿਹਗੜ੍ਹ ਸਾਹਿਬ। ਸੰਗਤਾਂ ਵੱਲੋਂ ਪਾਤਸ਼ਾਹ ਜੀ ਆਪ ਜੀਆਂ ਦੇ ਸ਼ਹੀਦੀ ਜੋੜ ਮੇਲ ਤੇ ਪਾਤਸ਼ਾਹ ਜੀ ਲੰਗਰ ਦੀ ਸੇਵਾਵਾਂ ਕਰਨ ਵਾਸਤੇ ਸੰਗਤ ਮੱਠੀ ਤੋਂ ਚੱਲੀ ਹੈ। ਪਾਤਸ਼ਾਹ ਜੀ ਕਿਰਪਾ ਕਰਨੀ ਆਪ ਜੀਆਂ ਨੇ ਸਦਾ ਅੰਗ ਸੰਗੇ ਅਭੰਗਮ ਦੇ ਬੂਟੇ ਅੰਗ ਸੰਗ ਹੋ ਕਰਕੇ ਪਾਤਸ਼ਾਹ ਰਹਿਮਤ ਕਰਨੀ, ਕਿਰਪਾ ਕਰਨੀ। ਕੀਤੀਆਂ ਸੇਵਾਵਾਂ ਦਸਾਂ ਨੋਹਾਂ ਦੀ ਕਿਰਤ ਕਮਾਈਆਂ ਸੰਗਤਾਂ ਦੀਆਂ ਪਾਤਸ਼ਾਹ ਲੇਖੇ ਵਿੱਚ ਲਾਉਣੀਆਂ, ਅੱਠੇ ਪਹਿਰ ਨਾਮ ਜਪਾਉਣਾ, ਸਿਰ ਤੇ ਮਿਹਰਾਂ ਭਰਿਆ ਹੱਥ, ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਣੀ। ਕਿਰਪਾ ਕਰੋ ਪਾਤਸ਼ਾਹ ਜੀ, ਆਪ ਜੀ ਆਪਣੀ ਸੰਗਤ ਨੂੰ ਚਾਲੇ ਪਾਉਣ ਦੀ ਆਗਿਆ ਬਖਸ਼ੋ। ਆਪ ਜੀਆਂ ਦੇ ਨਗਰ ਦੇ ਵਿੱਚ ਪਾਤਸ਼ਾਹ ਜੀ ਉਹ ਸੁੱਖ ਹੋਵੇ, ਨਾਮ ਚਿੱਤ ਆਵੈ ਸ੍ਰੀ ਗੁਰੂ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ।
ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਮੱਠੀ ਪਿੰਡੋਂ ਟਰੈਕਟਰ ਟਰਾਲੀਆਂ ਸ਼ਹੀਦੀ ਜੋੜ ਮੇਲ ਤੇ ਲੰਗਰ ਲਾਉਣ ਵਾਸਤੇ ਚਾਲੇ ਪਾਤੇ ਨੇ। ਆਮ ਖਾਸ ਬਾਗ ਕੋ ਆਪਣਾ ਲੰਗਰ ਹੋਵੇਗਾ ਬੁਲਟ ਵਾਲੀ ਏਜੰਸੀ ਦੇ ਨਾਲ। ਜਿਹੜਾ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਰਿਹਾ, ਜਰੂਰ ਇੱਕ ਵਾਰੀ ਲੰਗਰ 'ਚ ਹੋ ਕੇ ਜਾਇਓ।
ਸਤਿ ਸ੍ਰੀ ਅਕਾਲ।
ਪਿਆਰ ਕੱਲਿਆ ਮੈਦਾਨੀ ਵਾਰੇ ਖੁਦ ਚਾਰ। ਦੇਖੀ ਦੇਖੀ ਅਰੇ ਪਿੱਛੇ ਹੀ ਹੈ ਬ్రో। ਅਰੇ ਪਿੱਛੇ ਹੋਏ ਦੋ ਮਿੰਟ, ਤੂੰ ਵੀ ਖੜਦਾ ਨੇ। ਥੋੜੀ ਪਿੱਛੇ ਹੋ ਯਾਰ, ਦੋ ਮਿੰਟ ਯਾਰ।
ਖੜਾ ਕੀ ਕਰਦਾ ਉੱਧਰ ਚੱਲ। ਹਨੀ ਕੀ ਹੁੰਦਾ? ਓ ਹਨੀ ਕੀ ਹੁੰਦਾ?
ਕਿਰਪਾ ਦਰਸ਼ਨ ਦੇ ਦਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਡੀਆਂ ਜੱਫੀਆਂ ਨਾਮ ਜਪਿਆ ਹੋਇਆ। ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲਣਾ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੈ ਸੀ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਾਨੇ ਆਰਿਆਂ ਨਾਲ ਚੁਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ।
ਵਾਹਿਗੁਰੂ ਜੀ। ਦੇਖ ਸਕਦੇ ਹੋ ਤੁਸੀਂ ਆਪਣਾ ਕੈਮਰਾਮੈਨ ਹਨੀ ਪਾ ਕੇ ਮਿੱਠਾ ਚਾਹ ਪੀ ਰਿਹਾ ਤੇ ਫਤਿਹਗੜ੍ਹ ਸਾਹਿਬ ਇਸ ਟਾਈਮ ਆਪਾਂ ਬੈਠੇ ਆ ਤੇ ਸਾਰੇ ਲੰਗਰ 'ਚ ਸੇਵਾ ਕਰਾਉਣ ਵਾਲੇ ਵੀਰ ਵੀ ਹੁਣੇ। ਕੀ ਆ ਇਹ ਬਈ? ਅੱਛਾ, ਪਾਲਕ। ਮੈਂ ਕਿਹਾ ਸਾਗ ਨਾ ਹੋਵੇ। ਪਾਲਕ ਕੱਟ ਕੇ ਹਟੇ ਨੇ ਤੇ ਇਹ ਐਨ ਆਰ ਆਈ ਵੀਰ ਨੇ, ਇਹ ਸਪੈਸ਼ਲ ਆਪਾਂ ਮਾਸਕਟ, ਬਹਿਰੀਨ, ਦੋਹਾ, ਕਤਰ, ਪਤਾ ਨਹੀਂ ਕਿੱਥੋਂ ਬੁਲਾਏ ਨੇ। ਤੇ ਹਰਦੇਵ ਸਿੰਘ ਦੇ ਕਾਕਾ ਜੀ ਵੀ ਬੈਠੇ ਨੇ, ਇਹਨੂੰ ਫਿੰਸੀਆਂ ਦੀ ਕੋਈ ਦਵਾ ਦੱਸਣ ਦੀ ਕਿਰਪਾਲਤਾ ਕਰੋ। ਤੇ ਇਹ ਇਟਲੀ ਵਾਲਿਆਂ ਦਾ ਬੱਚਾ ਹੈ। ਇੱਧਰ ਗੁਰਬਾਜ ਸਿੰਘ ਜੀ ਖੜੇ ਨੇ। ਬਾਕੀ ਲੰਗਰ 'ਚ ਸੇਵਾ ਐਨ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ। ਇੱਧਰ ਚਾਚਾ ਜੱਗੀ ਤੇ ਬਾਕੀ ਬਲੌਗ ਦੇ ਨਾਲ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਣੀ ਕੀ ਕਰ ਲਓ
ਸਬਸਕ੍ਰਾਈਬ।
ਤੇ ਅੱਗੇ ਮਿਲਦੇ ਆ ਫਿਰ, ਧੰਨਵਾਦ।
ਆਜੋ ਵਾਹਿਗੁਰੂ ਆਜੋ। ਆਜੋ ਵਾਹਿਗੁਰੂ ਆਜੋ।
ਲੰਗਰ ਦੀ ਸੇਵਾ ਬਾਈ ਮਾਰੋ ਮਾਰ ਚੱਲਦੀ ਆ। ਫੌਜੀ ਸਾਹਿਬ ਮੁੱਖ ਸੇਵਾਦਾਰ ਨੇ ਤੇ ਇੱਧਰ ਬਾਈ ਭਾਂਡਿਆਂ ਦੀ ਸੇਵਾ ਹੈ। ਬਾਕੀ ਇਕੱਠ ਚੈੱਕ ਕਰ ਸਕਦੇ ਹੋ ਬਾਈ।
ਆਜੋ ਮੇਰਾ ਵੀਰ ਜੀ, ਲੰਗਰ ਛਕ ਕੇ ਜਾਇਓ ਜੀ। ਮਟਰ ਪਨੀਰ ਜੀ, ਨਾਲ ਮਿਕਸ ਵੈਜ ਸਬਜ਼ੀ ਜੀ, ਨਾਲ ਗਰਮਾ ਗਰਮ ਖੀਰ ਜੀ। ਆਜੋ ਜੀ, ਆਜੋ, ਲੰਗਰ ਛਕ ਕੇ ਜਾਇਓ ਜੀ।
ਮਿੱਤਰੋ, ਪਿੰਡ ਮੱਠੀ ਦੇ ਲੰਗਰ ਵਿੱਚ ਆ ਦੋ ਬਾਈਆਂ ਨੇ ਰਮਾਲੀ ਰੋਟੀ ਬਣਾਈ ਆ ਸਵਾਦ ਤੇ ਰੁਮਾਲੀ ਰੋਟੀ ਦਾ ਇੱਕ ਪੋਲਾਪਨ ਹੁੰਦਾ, ਸਿਰਾ ਗੱਲਬਾਤ ਤੀ। ਜੇ ਕਿਸੇ ਨੇ ਰੁਮਾਲੀ ਰੋਟੀ ਲਈ ਕੰਟੈਕਟ ਕਰਨਾ ਹੋਵੇ ਬਾਈ, ਨੰਬਰ ਬੋਲ ਦੇ ਆਪਣਾ ਵੀਡੀਓ 'ਚ, ਨੰਬਰ ਬਤਾ ਦਿਓ।
ਅਠੱਤਰ ਸੈਂਤੀ ਛਪਨ ਡਬਲ ਜ਼ੀਰੋ ਤੇਤੀ।
ਨੰਬਰ ਤੇ ਕੰਟੈਕਟ ਕਰ ਲਿਓ ਬੰਦਿਆਂ ਨਾਲ ਜੇ ਕਿਸੇ ਨੇ ਰੁਮਾਲੀ ਰੋਟੀ ਬਣਵਾਉਣੀ ਹੋਵੇ। ਆਪਾਂ ਸਭਾ ਦੇ ਲੰਗਰ 'ਚ ਬਾਈਆਂ ਨੂੰ ਸੇਵਾ ਦਿੱਤੀ ਆ, ਜੇ ਕਿਸੇ ਨੇ ਵਿਆਹ ਸ਼ਾਦੀ 'ਚ ਬੁਲਾਉਣਾ ਹੋਵੇ ਤਾਂ ਵੀ ਬੁਲਾ ਸਕਦੇ ਹੋ। ਬਾਕੀ ਇੱਧਰ ਸਾਡਾ ਚਾਚੇ ਨਾਲ ਵੀ ਕੰਟੈਕਟ ਕਰ ਸਕਦੇ, ਚਾਹ ਪਾਣੀ ਪੂਰੀ ਗੱਡ ਕੇ ਬਣਾਉਂਦਾ।
ਆ ਸੁੱਖਾ ਕਿਹਦੇ ਸੁੱਖੇ ਦਾ ਬੋਲ ਤੂੰ ਸੁੱਖਾ ਹਲਵਾਈ ਪ੍ਰੋਗਰਾਮ ਨਾਲ ਸੰਪਰਕ ਕਰੋ।
ਜੇ ਹੈਲਪਰ ਦੀ ਲੋੜ ਆ ਹਲਵਾਈ ਦੇ ਨਾਲ ਤਾਂ ਬਾਈ ਬੰਦਾ ਦੇਖੋ ਕਿੱਡਾ ਸੋਹਣਾ ਸਾਡਾ ਚਾਚਾ, ਹੱਸਦੇ
ਇੱਧਰ ਮੜੇ ਆ।
ਕਰਤੇ ਮੂੰਹ ਵਰਗੀ ਗੱਲ, ਗਾਲ ਕੱਢੀ।
ਪਾਲਕ ਪਨੀਰ ਆਜੋ ਮੇਰੇ ਵੀਰ,
ਲੋ ਵੀ ਪਾਲਕ ਪਨੀਰ ਬਣਨ ਲੱਗਿਆ।
ਪਾਲਕ ਪਨੀਰ ਰੈਸਪੀ, ਪਾਲਕ ਪਨੀਰ।
ਬਾਕੀ ਕੱਲ ਦਾ ਦਿਨ ਰਹਿ ਗਿਆ ਬਾਈ ਅਠਾਈ ਤਰੀਕ, ਅਠਾਈ ਤਰੀਕ ਨੂੰ ਆਪਣੀ ਸਮਾਪਤੀ ਹੋ ਜਾਊਗੀ ਪਿੰਡ ਮੱਠੀ ਦੇ ਲੰਗਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਸ਼ਹੀਦਾਂ ਦੀ ਮਹਾਨ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਇਕੱਤਰ ਹੋਏ ਹਾਂ। ਅੱਜ ਉਹਨਾਂ ਦੀ ਲਾਸਾਨੀ ਤੇ ਦੁੱਤੀ ਸ਼ਹਾਦਤ ਤੇ ਸਮੁੱਚੇ ਨਗਰ ਦੇ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਦੇ ਸਹਿਯੋਗ ਦੇ ਨਾਲ। ਅੱਜ ਦੇ ਦਿਨ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਧੰਨ ਧੰਨ ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀ ਦੇ ਪਾਵਨ ਪਵਿੱਤਰ ਸੰਸਕਾਰ ਹੋਏ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੀ ਪਵਿੱਤਰ ਧਰਤੀ ਤੇ। ਸੋ ਲੱਖਾਂ ਦੀ ਤਾਦਾਦ ਦੇ ਵਿੱਚ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਸੰਗਤਾਂ ਨਤਮਸਤਕ ਹੋਣ ਵਾਸਤੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਸੰਗਤਾਂ ਪਹੁੰਚੀਆਂ। ਸੋ ਉੱਥੇ ਹੀ ਧੰਨ ਧੰਨ ਬਾਬਾ ਮੋਤੀ ਰਾਮ ਜੀ ਮਹਿਰਾ ਤੇ ਉਹਨਾਂ ਦੇ ਪਰਿਵਾਰ ਨੂੰ ਪਵਿੱਤਰ ਸ਼ਹੀਦਾਂ ਦੇ ਨਾਲ ਨਾਲ ਯਾਦ ਕੀਤਾ ਜਾਂਦਾ ਹੈ। ਸਾਰੀਆਂ ਸੰਗਤਾਂ ਨੂੰ ਇਸ ਮਹਾਨ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਅਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਾਨ ਕੋਟਾਨ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।